ਬਹੁਤ ਵੱਡੀ ਖਬਰ ਆ, ਜਿਵੇਂ ਕਿ ਕਮਲ ਕੇਸ ਦੇ ਵਿੱਚ ਇੱਕ ਬਹੁਤ ਵੱਡਾ ਮੋੜ ਆ ਗਿਆ ਹੈ। ਦੋ ਬਲਾਤਕਾਰੀ ਬਾਬਿਆਂ ਦੀ ਸ਼ਿਕਾਇਤ ਭੇਜਣ ਵਾਲੇ ਬੰਦੇ ਦੇ ਮੂੰਹੋਂ ਅੱਜ ਤੁਹਾਨੂੰ ਇੱਕ ਵੀਡੀਓ ਸੁਣਾਉਣ ਜਾ ਰਹੇ ਹਾਂ ਕਿ ਬਠਿੰਡਾ ਦੀ SSP ਅਮਨੀਤ ਕੌਂਡਲ ਤੱਕ ਇੱਕ ਅਪੀਲ ਭੇਜੀ ਗਈ ਹੈ। ਕਿਹਨੇ ਭੇਜੀ ਆ, ਪੂਰੀ ਖਬਰ ਤੁਹਾਡੇ ਸਾਹਮਣੇ ਧਰਾਂਗੇ, ਕਿਉਂਕਿ Kamal Kaur ਦੇ ਨਾਲ ਬਹੁਤ ਸਾਰਾ ਸ਼ੋਸ਼ਣ ਹੋਇਆ ਪੰਜਾਬ ਦੇ ਅੰਦਰ, ਇਹ ਵੀ ਕਿਹਾ ਜਾ ਰਿਹਾ। ਔਰ ਜਿਹੜੇ ਇਹ ਬਲਾਤਕਾਰੀ ਬਾਬੇ ਨੇ, ਇਹ ਵੀ ਤੁਹਾਨੂੰ ਮੈਂ ਦਿਖਾਊਂਗਾ ਵੀ ਹੈ ਕਿਹੜੇ ਕਿਹੜੇ ਨੇ, ਪੂਰਾ ਨਾਮ ਦੱਸਾਂਗੇ, ਉਹਨਾਂ ਦੀ ਸ਼ਕਲ ਤੱਕ ਦਿਖਾ ਦਿਆਂਗੇ। ਪਰ ਪੰਜਾਬ ਦੇ ਵਿੱਚ ਬਹੁਤ ਵੱਡੇ ਪੱਧਰ ਦੇ ਉੱਤੇ ਜਿਹੜੇ ਲੋਕਾਂ ਦੁਆਰਾ ਉਹਦੀ ਹਮਾਇਤ ਕੀਤੀ ਗਈ ਹੈ Kamal Kaur ਦੇ ਕੇਸ ਦੇ ਵਿੱਚ ਕਿ ਅਸੀਂ ਇਹਨਾਂ ਕੁੜੀਆਂ ਨੂੰ ਪ੍ਰੋਟੈਕਟ ਕਰਾਂਗੇ, ਅਸੀਂ ਇਹਨਾਂ ਦੀ ਹਮਾਇਤ ਵੀ ਕਰਵਾਵਾਂਗੇ। ਸੋਸ਼ਲ ਮੀਡੀਆ ਦੇ ਉੱਤੇ ਇਹਨਾਂ ਨੇ ਬਹੁਤ ਜ਼ਿਆਦਾ ਬਿਆਨਬਾਜ਼ੀ ਕੀਤੀ ਔਰ ਪੰਜਾਬ ਦੇ ਬਠਿੰਡੇ ਦੀ SSP ਅਮਨੀਤ ਕੌਂਡਲ, ਉਹਨਾਂ ਨੂੰ ਕਿਹੜੇ ਬੰਦੇ ਨੇ ਭੇਜੀ ਹੈ ਜਿਹੜੀ ਸ਼ਿਕਾਇਤ, ਉਹ ਵੀ ਤੁਹਾਡੇ ਸਾਹਮਣੇ ਹੀ ਸੁਣਾ ਦਿਆਂਗੇ, ਕਿਉਂਕਿ ਇਹ ਕੇਸ ਦਰਅਸਲ ਦੇ ਵਿੱਚ ਪਲਟ ਚੁੱਕਿਆ ਹੈ। ਪਹਿਲਾਂ ਖਬਰ ਆਉਂਦੀ ਹੈ ਅੰਮ੍ਰਿਤਪਾਲ ਸਿੰਘ ਮਹਿਰੋਂ ਤੇ ਉਹਦੇ ਸਾਥੀਆਂ ਨੇ Kamal Kaur ਦੇ ਨਾਲ ਬਲਾਤਕਾਰ ਕੀਤਾ ਔਰ ਉਸ ਤੋਂ ਬਾਅਦ SSP Bathinda ਦਾ ਬਿਆਨ ਆਉਂਦਾ ਹੈ ਵੀ ਇਹਦੇ ਵਿੱਚ ਕੋਈ ਬਲਾਤਕਾਰ ਵਾਲੀ ਗੱਲ ਤਾਂ ਨਹੀਂ ਹੈਗੀ, ਦਰਅਸਲ ਦੇ ਵਿੱਚ ਉਹਨਾਂ ਨੇ ਕਤਲ ਤਾਂ ਕੀਤਾ ਹੈ। ਉਹ ਤਾਂ ਰਹਿ ਗਈ ਗੱਲ ਅੱਡ। ਪਰ ਜਿਹੜਾ ਹੁਣ ਦੂਜੇ ਪਾਸੇ ਆ ਜਾਓ, ਦੋ ਬਾਬੇ ਫਸ ਗਏ ਨੇ, ਉਹ SSP ਦੀ ਰਡਾਰ ਤੇ ਨੇ, ਕਿਸੇ ਵੇਲੇ ਵੀ ਉਹਨਾਂ ਨੂੰ ਅਰੈਸਟ ਕਰ ਸਕਦੀ ਹੈ ਪੰਜਾਬ ਦੀ ਪੁਲਿਸ, ਕਿਉਂਕਿ ਜਿਹੜੀ ਸ਼ਿਕਾਇਤ ਦਿੱਤੀ ਗਈ ਹੈ ਉਹ ਇਹਨਾਂ ਦੋਵੇਂ ਬਾਬਿਆਂ ਦੀ ਦਿੱਤੀ ਗਈ ਹੈ। ਇੱਕ ਤਾਂ ਇਹਨਾਂ ਨੇ ਦਾਅਵਾ ਕੀਤਾ, ਕਹਿੰਦੇ ਅੰਮ੍ਰਿਤਪਾਲ ਸਿੰਘ ਮਹਿਰੋਂ ਨੇ ਬਲਾਤਕਾਰ ਕੀਤਾ, ਉਹਦੇ ਸਾਥੀਆਂ ਨੇ ਕੀਤਾ ਔਰ ਉਸ ਤੋਂ ਬਾਅਦ ਕਮਰ ਕਸੇ ਦੇ ਨਾਲ ਉਹਦਾ ਗਲ ਘੋਟ ਕੇ ਉਹਨੂੰ ਮਾਰ ਦਿੱਤਾ ਗਿਆ। ਇਹ ਦਾਅਵਾ ਸੋਸ਼ਲ ਮੀਡੀਆ ਤੇ ਇਹਨਾਂ ਬਾਬਿਆਂ ਦੁਆਰਾ ਕੀਤਾ ਗਿਆ ਔਰ ਉਸ ਤੋਂ ਬਾਅਦ ਇਹਨਾਂ ਦੀ ਜਦੋਂ ਹਿਸਟਰੀ ਕੱਢੀ ਤਾਂ ਇਹ ਬਲਾਤਕਾਰੀ ਨਿਕਲੇ। ਤਾਂ ਪੂਰੀ ਖਬਰ ਸੁਣਿਓ, ਉਸ ਤੋਂ ਬਾਅਦ ਇਸ ਨੂੰ ਸ਼ੇਅਰ ਵੀ ਕਰਨੀ ਹੈ ਤਾਂ ਕਿ ਪੰਜਾਬ ਦੇ ਵਿੱਚ ਜਿਹੜੀਆਂ ਗਲਤ ਅਫਵਾਹਾਂ ਫੈਲਾਉਣ ਵਾਲੇ ਲੋਕ ਨੰਗੇ ਹੋ ਸਕਣ ਔਰ ਪਬਲਿਕ ਦੇ ਸਾਹਮਣੇ ਆਉਣ, ਕਿਉਂਕਿ ਜਿਹੜਾ ਸੱਚ ਹੈ ਉਹ ਬਾਣੇ ਦੇ ਪਿੱਛੇ ਲੁਕਿਆ ਹੋਇਆ ਸੀ। ਇਹ ਸੱਚ ਬਾਣੇ ਦੇ ਪਿੱਛੇ ਜਿਹੜੇ ਕਾਲੇ ਕਾਰਨਾਮੇ ਚੱਲ ਰਹੇ ਸੀ, ਪੂਰੀ ਤਰ੍ਹਾਂ ਤੁਹਾਡੇ ਸਾਹਮਣੇ ਉਜਾਗਰ ਕਰਾਂਗੇ। ਪਹਿਲਾਂ ਤੁਹਾਨੂੰ ਮੈਂ ਉਸ ਬੰਦੇ ਦਾ ਬਿਆਨ ਸੁਣਾਉਣਾ ਹੈ ਜਿਹਨੇ SSP Bathinda ਅਮਨੀਤ ਕੌਂਡਲ ਨੂੰ ਸ਼ਿਕਾਇਤ ਭੇਜੀ ਹੈ। ਪਹਿਲੀ ਸ਼ਿਕਾਇਤ ਕਿਹਦੇ ਲਈ ਭੇਜੀ ਹੈ? ਜਿਹੜਾ ਕਿ ਗਿਆਨੀ ਬੂਟਾ ਸਿੰਘ ਹੈ। ਇਸ ਬੰਦੇ ਨੇ ਪੰਜਾਬ ਦੇ ਅੰਦਰ ਜੋ ਕੀਤਾ ਤੁਸੀਂ ਸਾਰੇ ਜਾਣਦੇ ਹੋ, ਮੈਂ ਨਹੀਂ ਅੱਜ ਕੁਝ ਕਹਿੰਦਾ, ਪਰ ਦਰਅਸਲ ਦੇ ਵਿੱਚ ਇਹ ਲੋਕ ਦੱਸਣਗੇ ਕਿ ਮਾਮਲਾ ਕੀ ਹੈ। ਪਹਿਲਾਂ ਜਿਹੜੇ ਬੰਦੇ ਨੇ ਸ਼ਿਕਾਇਤ ਕੀਤੀ ਅਮਨੀਤ ਕੌਂਡਲ ਬਠਿੰਡਾ ਨੂੰ, ਆਹ ਸੁਣੋ, ਉਸ ਤੋਂ ਬਾਅਦ ਅਗਲੇ ਬਲਾਤਕਾਰੀ ਦਾ ਵੀ ਤੁਹਾਡੇ ਸਾਹਮਣੇ ਸਬੂਤ ਧਰਾਂਗੇ। ਸੁਣੋ।
SSP madam ਦਾ ਰੀਡਰ ਲੱਗਿਆ ਹੋਇਆ ਜਾਂ ਉਸ ਦਫ਼ਤਰ ਦੇ ਵਿੱਚ ਕਿਤੇ ਸਿਪਾਹੀ ਲੱਗਿਆ ਹੋਇਆ ਜਾਂ ਆਰਜ਼ੀ ਲੱਗਿਆ ਪਾਣੀ ਪਿਲਾਉਣ ਵਾਲਾ, ਇਹਨੂੰ ਕੀ ਪਤਾ ਲੱਗਿਆ? ਮੈਂ ਇਹ ਕਹਿਣਾ ਚਾਹੁੰਦਾ ਮੈਡਮ SSP ਜੀ, ਇਹਦੇ ਖਿਲਾਫ ਵੀ ਬਠਿੰਡਾ ਜੀ, ਇਹਦੇ ਖਿਲਾਫ, ਬੂਟਾ ਸਿੰਘ ਦੇ ਖਿਲਾਫ ਵੀ ਪਰਚਾ ਦਰਜ ਕਰੋ, ਕਿਉਂਕਿ ਇਹ ਬਦਮਾਸ਼ੀ ਹਰ ਰੋਜ਼ ਆਏ ਬਾਏ ਦਿਨ ਕਰਦਾ ਰਹਿੰਦਾ ਹੈ। ਇਹ ਗੋਲਕ ਚੋਰ ਬੰਦਾ, ਇਹਦਾ ਸਾਥ ਨਾ ਦਿਓ ਕੋਈ ਬੰਦਾ ਵੀ। ਮੈਂ ਇੱਕ ਹੋਰ ਗੱਲ ਪੁੱਛਣਾ ਚਾਹੁੰਦਾ, ਮੈਡੀਕਲ ਰਿਪੋਰਟ ਡਾਕਟਰਾਂ ਦੀ ਤਸਦੀਕ ਹੋਈ ਆ? ਮੈਂ ਮੀਡੀਆ ਨੂੰ ਵੀ ਕਹੂੰਗਾ ਵੀ ਤੁਸੀਂ ਬਿਨਾਂ ਵਜ੍ਹਾ ਉਸ ਮਰੀ ਹੋਈ ਦੀ ਆਤਮਾ ਰੋਲ ਰਹੇ ਹੋ ਤੁਸੀਂ।
ਵੀ ਜੀ ਫਲਾਣੇ ਬੰਦੇ ਨੇ ਆਹ ਕਹਿਤਾ ਜੀ ਬਲਾਤਕਾਰ ਹੋਇਆ, ਪਰ ਤਸਦੀਕ ਤਾਂ ਕਰੋ ਮੀਡੀਆ ਜੀ, SSP madam ਤਸਦੀਕ ਕਰੋ, ਡਾਕਟਰ ਤਸਦੀਕ ਕਰੋ, ਜਿਹੜਾ ਪੋਸਟਮਾਰਟਮ ਕੀ ਰਿਪੋਰਟ ਆਈ ਹੈ। ਐਵੇਂ ਕਿਸੇ ਦੀ ਮਿੱਟੀ ਨਾ ਪੱਟੋ। ਇਸ ਕਰਕੇ ਮੈਂ ਮੀਡੀਆ ਜੀ ਤੁਹਾਡੇ ਮੂਹਰੇ ਹੱਥ ਜੋੜਦਾ, ਜਿਹੜੀ ਸਹੀ ਖਬਰ ਹੋਵੇ ਉਹ ਲਾਇਓ, ਐਵੇਂ ਕਿਸੇ ਮਰੇ ਹੋਈ ਦੀ ਮਿੱਟੀ ਨਾ ਪੱਟੋ। ਅਜੇ ਉਹਦੇ ਘਰੇ ਵਿਚਾਰੇ ਦੇ ਕੀਰਨੇ ਪਏ ਪਏ ਵਿਚਾਰੀ ਦੇ, ਉਹਦੀ ਮਾਂ ਵਿਚਾਰੀ, ਉਹਦੀ ਭੈਣ ਵਿਚਾਰੀ। ਉਹਦਾ ਮੈਂ ਤਾਂ ਇਹ ਕਹੂੰਗਾ ਪ੍ਰਮਾਤਮਾ ਕਿ ਕਮਲ ਕੁਮਾਰੀ ਜਿਹੜੀ ਜਾਂ ਕੰਚਨ ਕੁਮਾਰੀ ਆ ਜਾਂ Kamal Kaur ਆ, ਇਸ ਨੂੰ ਪ੍ਰਮਾਤਮਾ ਆਪਣੇ ਚਰਨਾਂ ਨਿਵਾਸ ਬਖਸ਼ੇ।
ਤਾਂ ਜਿਹੜੀ ਹੁਣ ਖਬਰ ਸੁਣੋਗੇ ਬੜੀ ਹੀ ਧਮਾਕੇਦਾਰ ਹੈ, ਕਿਉਂਕਿ ਇਹ ਬਲਾਤਕਾਰੀ ਰਸੂਲਪੁਰੀਏ ਬਾਬੇ ਦੀ ਹੈ। ਦਰਅਸਲ ਦੇ ਵਿੱਚ ਇੱਕ ਡਿਬੇਟ ਚੱਲ ਰਹੀ ਹੈ। ਬਾਬਾ ਰਾਜਾ ਰਾਜ ਸਿੰਘ ਉਹ ਸਿੱਧੇ ਤੌਰ ਦੇ ਉੱਤੇ ਕਹਿ ਰਿਹਾ, ਕਹਿੰਦਾ ਇਹ ਬਲਾਤਕਾਰੀ ਹੈ, ਇਹ ਦੋਸ਼ ਲੱਗੇ ਨੇ ਬਹੁਤ ਵੱਡੇ। ਔਰ ਨਰਿੰਦਰ ਕੌਰ ਨਾਮ ਦੀ ਇੱਕ ਔਰਤ ਹੈ ਜਿਹਦਾ ਇਸ ਬਾਬੇ ਨੇ ਬਲਾਤਕਾਰ ਕੀਤਾ। ਗੂਗਲ ਤੇ ਵੀ ਤੁਸੀਂ ਸਰਚ ਕਰ ਸਕਦੇ ਹੋ। ਤਾਂ ਹੁਣ ਪਹਿਲਾਂ ਇਹ ਖਬਰ ਸੁਣ ਲਓ ਕਿ ਰਸੂਲਪੁਰੀਆ ਜਿਹੜਾ ਬਾਬਾ ਕਹਿੰਦਾ ਮੈਂ ਇਹਨਾਂ ਕੁੜੀਆਂ ਨੂੰ ਪ੍ਰੋਟੈਕਟ ਕਰੂੰਗਾ ਤੇ ਮੈਂ ਇਹਨਾਂ ਦੀ ਮਿਹਾਤ ਕਰਵਾਉਂਗਾ। ਦਰਅਸਲ ਦੇ ਵਿੱਚ ਇਹਨਾਂ ਦੇ ਉੱਤੇ ਸਕੰਜਾ ਕੱਸਿਆ ਜਾ ਰਿਹਾ। ਤਾਂ ਸੁਣੋ ਜਰਾ ਧਿਆਨ ਦੇ ਨਾਲ ਕਿ ਇਹ ਬਲਾਤਕਾਰ ਕਿਵੇਂ ਕਰਦੇ ਨੇ, ਸੁਣੋ।
ਨੂੰ ਕਹਿਣਗੇ ਇੰਨਾ ਗਲਤੀ ਮਾਰੀ ਸੀ, ਬੇਅੰਤ ਸਿੰਘ ਸਤਵੰਤ ਸਿੰਘ ਤੇ ਸਵਾਲ ਚੱਕਣਗੇ। ਕਦੇ ਕਹਿੰਦੇ ਨੇ ਇਹ ਦਾਗ ਬਾਣੇ ਨੂੰ ਇਹ ਰਸੂਲਪੁਰੀਆ ਲਾਇਆ, ਇਹ ਆਪ ਬਲਾਤਕਾਰੀ ਬੰਦਾ, ਇਹ ਤਾਂ ਬੋਲਣ ਜੋਗਾ ਹੈ ਹੀ ਨਹੀਂ। ਤੂੰ ਸਾਹਮਣੇ ਆ ਕੇ ਬੈਠ ਕਰ, ਇਹ ਤਾਂ ਡਿਬੇਟ ਚੱਲਦਾ ਲੈਬ ਸਾਡੇ ਸਾਹਮਣੇ ਆ। ਜੇ ਤੇਰੇ ਚ ਛੋਟਾ ਤੂੰ ਕਿੱਥੇ ਲੱਗ ਅਸੀਂ ਆਉਂਦੇ ਨਹੀਂ, ਸਾਹਮਣੇ ਬਹਿ ਕੇ ਗੱਲ ਕਰ ਸਾਡੇ ਤੇ ਦੇ ਜਵਾਬ। ਤੂੰ ਬੰਦਾ ਬਣ ਜਾ ਬੰਦਾ, ਅਸੀਂ ਬੰਦਾ ਬਣਾਉਣ ਜਾਣਦੇ ਹਾਂ। ਜੇ ਤੇਰੇ ਛੋਟਾ ਬੋਲ ਕਿੱਥੇ ਆਈਏ। ਮੈਂ ਬੱਚੀ ਨੂੰ ਕਹਿਣਾ ਚਾਹੁੰਦਾ, ਇਹੋ ਜਿਹੇ ਬਾਬਿਆਂ ਤੋਂ ਤੁਸੀਂ ਨਾ ਜਾਇਓ। ਇਹਨਾਂ ਨੇ ਪਹਿਲਾਂ ਬਹੁਤ ਸ਼ੋਸ਼ਣ ਕੀਤਾ ਸਰੀਰਕ ਬੀਬੀ ਦਾ।
ਤਾਂ ਸੁਣ ਲਿਆ ਜਿਵੇਂ ਰਸੂਲਪੁਰੀਆ ਬਾਬਾ ਬਲਾਤਕਾਰੀ ਹੈਗਾ, ਕਿਉਂਕਿ ਨਰਿੰਦਰ ਕੌਰ ਨਾਮ ਦੀ ਇੱਕ ਔਰਤ ਦੇ ਨਾਲ ਉਹਨੇ ਬਲਾਤਕਾਰ ਕੀਤਾ ਸੀ। ਔਰ ਦੂਜੇ ਪਾਸੇ ਆ ਜਾਂਦਾ ਗਿਆਨੀ ਬੂਟਾ, ਜਿਹੜਾ ਕਿ ਅਕਸਰ ਪੰਜਾਬ ਦੇ ਵਿੱਚ ਬਹੁਤ ਵੱਡੇ ਪੱਧਰ ਦੇ ਉੱਤੇ ਅਸ਼ਲੀਲਤਾ ਫੈਲਾ ਰਿਹਾ ਔਰ ਦੂਜੇ ਪਾਸੇ ਪੰਜਾਬ ਦੇ ਲੋਕਾਂ ਨੂੰ ਵੀ ਲੜਾ ਰਿਹਾ। ਇਸ ਬੰਦੇ ਤੇ ਹੁਣ ਪੰਜਾਬ ਦੇ ਪੁਲਿਸ ਦਾ ਯਾਨੀ ਪਟਾ ਕਦੋਂ ਵੀ ਫਿਰ ਸਕਦਾ, ਇਹ ਕੋਈ ਦੋ ਰਾਇਵਾਂ ਨਹੀਂ ਹੈਗੀਆਂ, ਕਿਉਂਕਿ ਇਹਦੀ ਸ਼ਿਕਾਇਤ ਦੀ ਸਿਕਿਉਰਿਟੀ ਵਾਪਸ ਲੈਣ ਤੱਕ ਦੀ ਸ਼ਿਕਾਇਤ ਜਾ ਰਹੀ ਹੈ। ਲੋਕ ਕਹਿ ਰਹੇ ਇਹਦੀ ਸਿਕਿਉਰਿਟੀ ਵਾਪਸ ਲਈ ਜਾਵੇ, ਕਿਉਂਕਿ ਇਹ ਬੰਦਾ ਉਸ ਗੱਲ ਦੀ ਦੁਰਪ੍ਰਯੋਗ ਕਰ ਰਿਹਾ ਸਾਰੀਆਂ ਗੱਲਾਂ ਦਾ, ਕਿਉਂਕਿ ਉਸ ਸਿਕਿਉਰਿਟੀ ਦਾ ਵੀ ਇਹ ਦੁਰਪ੍ਰਯੋਗ ਕਰ ਰਿਹਾ ਕਿ ਮੈਂ ਸਿਕਿਉਰਿਟੀ ਦੇ ਵਿੱਚ ਹਾਂ, ਜੋ ਮਰਜ਼ੀ ਭੌਂਕੀ ਜਾਵਾਂ। ਔਰ ਦੂਜੇ ਪਾਸੇ ਜਿਹੜਾ ਰਸੂਲਪੁਰੀ ਆ, ਉਹਨੇ ਤਾਂ ਪਹਿਲਾਂ ਹੀ ਬਲਾਤਕਾਰ ਕੀਤਾ, ਉਹਦੀ ਹਿਸਟਰੀ ਪਈ ਹੈ, ਸਾਰੇ ਲੋਕਾਂ ਨੂੰ ਪਤਾ ਹੈ। ਔਰ ਇਹ ਲੋਕ ਕਹਿੰਦੇ ਅਸੀਂ ਅਸ਼ਲੀਲਤਾ ਫੈਲਾਉਣ ਵਾਲੀਆਂ ਕੁੜੀਆਂ ਦੀ ਮਿਹਾਤ ਕਰਾਵਾਂਗੇ, ਅਸੀਂ ਇਹਨਾਂ ਗੱਲਾਂ ਨੂੰ ਬੜਾਵਾ ਦੇਵਾਂਗੇ। ਪਰ ਅਮਨੀਤ ਕੌਂਡਲ ਬਠਿੰਡਾ ਦੀ SSP ਨੇ, ਬਹੁਤ ਹੀ ਇਮਾਨਦਾਰ ਆਫੀਸਰ ਨੇ ਉਹ। ਤਾਂ ਅਗਲੀ ਵੀਡੀਓ ਦੇ ਵਿੱਚ ਤੁਹਾਨੂੰ ਮੈਂ ਉਹਦਾ ਇੰਟਰਵਿਊ ਵੀ ਦਿਖਾਊਂਗਾ, ਕਿਉਂਕਿ ਉਹਨਾਂ ਦੇ ਮੂੰਹੋਂ ਤੁਹਾਨੂੰ ਸੁਣਾਵਾਂਗੇ ਕਿ ਇਹਨਾਂ ਲੋਕਾਂ ਦੇ ਉੱਤੇ ਐਕਸ਼ਨ ਕਿਵੇਂ ਹੁੰਦਾ। ਜਿਵੇਂ ਕਿ ਹੁਣ ਗਿਆਨੀ ਬੂਟਾ ਸਿੰਘ ਨੇ ਆਪਣੇ ਬੰਨੀਓਂ ਯਾਨੀ ਬਲਾਤਕਾਰ ਦਾ ਦਾਅਵਾ ਕਰ ਦਿੱਤਾ ਹੈ, ਤਾਂ ਇਸ ਗੱਲ ਦੀ ਵੀ ਸ਼ਿਕਾਇਤ ਗਈ ਆ ਕਿ ਤੁਸੀਂ ਤਾਂ ਕਹਿ ਰਹੇ ਹੋ SSP ਸਾਹਿਬ ਕਿ ਬਲਾਤਕਾਰ ਹੋਇਆ ਨਹੀਂ, ਆਹ ਬੰਦਾ ਬਲਾਤਕਾਰ ਦਾ ਦਾਅਵਾ ਕਰ ਰਿਹਾ, ਕਹਿੰਦਾ ਤਿੰਨੇ ਬੰਦਿਆਂ ਨੇ ਬਲਾਤਕਾਰ ਕੀਤਾ। ਹੁਣ ਲੋਕ ਕਹਿੰਦੇ ਨੇ, ਉਹ ਮੰਡ ਸੀ ਜਿਹੜਾ ਬੋਲ ਰਿਹਾ ਸੀ, ਜਿਹੜਾ ਕਹਿੰਦਾ ਬੂਟੇ ਦੇ ਖਿਲਾਫ ਕੇਸ ਦਰਜ ਹੋਣਾ ਚਾਹੀਦਾ। ਇਹ ਲੋਕ ਹੋਰ ਵੀ ਉੱਠੇ ਨੇ ਇਹਦੇ ਖਿਲਾਫ ਕਿ ਇਹਨੂੰ ਨਾਮਜ਼ਦ ਕਰਨਾ ਚਾਹੀਦਾ ਮਹਿਰੋਂ ਵਾਲੇ ਕੇਸ ਦੇ ਅੰਦਰ, ਕਿਉਂਕਿ ਫਿਰ ਇਹ ਤਾਂ ਜਾਂ ਤਾਂ ਕੋਲ ਬੈਠਾ ਹੋਣਾ ਜਦੋਂ ਬਲਾਤਕਾਰ ਕੀਤਾ ਤੇ ਜਾਂ ਫਿਰ ਉਹਨਾਂ ਦੇ ਨਾਲ ਹੀ ਸੀ, ਇਹ ਵੀ ਹੋ ਸਕਦਾ। ਇਹ ਬਾਣਿਆਂ ਦੇ ਵਿੱਚ ਜਿਹੜਾ ਲੁਕ ਕੇ ਇਹ ਪਿੱਛੇ ਬਾਣਿਆਂ ਦੇ ਕਹਾਣੀ ਚੱਲਦੀ ਹੈ, ਉਹ ਦਰਅਸਲ ਦੇ ਵਿੱਚ ਪੰਜਾਬ ਦੇ ਲੋਕਾਂ ਨੂੰ ਗੁੰਮਰਾਹ ਕਰਨ ਦੇ ਲਈ ਚੱਲਦੀ ਹੈ। ਇੱਕ ਪਾਸੇ ਪੂਰੇ ਪੰਜਾਬ ਦੀ ਜਨਤਾ ਯਾਨੀ 90% ਤੋਂ ਜ਼ਿਆਦਾ ਲੋਕ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਦੇ ਹੱਕ ਵਿੱਚ ਜਾ ਰਹੇ ਨੇ ਔਰ ਦੂਜੇ ਪਾਸੇ ਜਿਹੜੇ ਇਹ ਬਾਬੇ ਨੇ, ਨਕਲੀ ਬਾਬੇ ਕਹਿ ਸਕਦੇ ਆ, ਅਸ਼ਲੀਲਤਾ ਫੈਲਾਉਣ ਵਾਲੇ ਬਾਬੇ ਨੇ, ਜੇਕਰ ਇਹਨਾਂ ਨੂੰ ਇੰਨਾ ਹੀ ਚਾਅ ਤਾਂ ਲੋਕਾਂ ਦੇ ਇਹਨਾਂ ਨੂੰ ਆਪਦੇ ਘਰੇ ਲੈ ਜਾਓ, ਐਲਸੀਡੀਆਂ 'ਚ ਇਹਨਾਂ ਦੀਆਂ ਵੀਡੀਓ ਦੇਖੋ। ਜਿਹੜੀ ਇੱਕ 7 ਮਿੰਟ ਦੀ ਵੀਡੀਓ ਅਪਲੋਡ ਕੀਤੀ ਆ ਅੰਮ੍ਰਿਤਪਾਲ ਸਿੰਘ ਮਹਿਰੋਂ ਨੇ, ਉਹ ਕਹਿੰਦਾ, ਦਾਅਵਾ ਕਰਦਾ, ਕਹਿੰਦਾ ਮੈਂ ਆਪਦਾ ਸਿਰ ਵਢਾ ਦੂੰਗਾ, ਮੇਰਾ ਸਿਰ ਵੱਢ ਕੇ ਲੈ ਜਾਓ ਜੇਕਰ ਤੁਸੀਂ ਆਹ 7 ਮਿੰਟ ਦੀ ਵੀਡੀਓ ਆਪਦੀ ਐਲਸੀਡੀ ਦੇ ਵਿੱਚ ਲਾ ਕੇ ਪਰਿਵਾਰ ਦੇ ਵਿੱਚ ਬਹਿ ਕੇ ਵੇਖੋ। ਇਹ ਵੀ ਇੱਕ ਚੈਲੰਜ ਆ, ਕਿਉਂਕਿ ਇਹ ਵੀ ਇੱਕ ਥਿਉਰੀ ਆ, ਜੇਕਰ ਕੋਈ ਜ਼ਿਆਦਾ ਕਿਸੇ ਦੇ ਚਲੂਣੇ ਲੜਦੇ ਤਾਂ ਭਾਈ ਉਹਨੂੰ ਦੇਖੇ, ਉਹਨੇ ਕਿਹਾ। ਤੇ ਜਿਹੜੇ ਇਹ ਬਾਬੇ ਨੇ ਦਰਅਸਲ ਦੇ ਵਿੱਚ ਇਹੀ ਬੁੜਕ ਰਹੇ ਆ, ਬਾਕੀ ਪੰਜਾਬ ਦੇ ਲੋਕ ਸਪੋਰਟ ਕਰ ਰਹੇ ਅੰਮ੍ਰਿਤਪਾਲ ਸਿੰਘ ਮਹਿਰੋਂ ਦੀ ਔਰ ਬਹੁਤ ਸਾਰੇ ਨੌਜਵਾਨ ਇਸ ਗੱਲ ਦੇ ਹੱਕ ਵਿੱਚ ਨੇ ਕਿ ਚੰਗਾ ਹੋਇਆ। ਪਰ ਹੁਣ ਬਾਕੀ ਇਨਵੈਸਟੀਗੇਸ਼ਨ ਪੁਲਿਸ ਕਰ ਰਹੀ ਹੈ। ਪੰਜਾਬ ਦੇ ਵਿੱਚੋਂ ਅੰਮ੍ਰਿਤਪਾਲ ਸਿੰਘ ਮਹਿਰੋਂ ਦੁਬਈ ਦੇ ਵਿੱਚ ਹੈ, ਵਾਪਸ ਲਿਆਉਣ ਦੀ SSP ਸਾਹਿਬ ਨੇ ਗੱਲ ਕਹੀ ਹੈ। ਇਹ ਅੱਜ ਦੀ ਖਬਰ ਸੀ। ਤਾਂ ਠੀਕ ਆ ਪੰਜਾਬ ਵਾਲਿਓ, ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜਰੂਰ ਕਰ ਲੈਣਾ ਜੀ। ਧੰਨਵਾਦ।